ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ। ਸਤੰਬਰ ਚੜ੍ਹਦਿਆਂ ਹੀ ਬਦਲ ਗਏ ਪੈਸੇ ਨਾਲ ਜੁੜੇ ਨੌ ਨਿਯਮ, ਜਾਣੋ ਅੱਜ ਤੋਂ ਕਿੰਨਾ ਨਫਾ ਤੇ ਕਿੰਨਾ ਨੁਕਸਾਨ। ਅਗਸਤ ਮਹੀਨੇ ਦੇ ਖਤਮ ਹੋਣ ਤੋਂ ਅੱਜ ਐਤਵਾਰ ਤੋਂ ਨਵਾਂ ਮਹੀਨਾ ਸਤੰਬਰ ਦੀ ਸ਼ੁਰੂਆਤ ਹੋ ਗਈ ਹੈ। ਕੈਲੰਡਰ ਨੇ ਮਹੀਨਾ ਬਦਲਣ ਦੇ ਨਾਲ ਹੀ ਅੱਜ ਤੋਂ ਕਈ ਅਜਿਹੇ ਬਦਲਾਅ ਵੀ ਲਾਗੂ ਹੋ ਗਏ ਹਨ, ਜਿਸ ਦਾ ਸਿੱਧਾ ਅਸਰ ਤੁਹਾਡੀ ਜੇਬ ਤੇ ਪਵੇਗਾ। ਇਹਨਾਂ ਵਿੱਚੋਂ ਕੁਝ ਤਬਦੀਲੀਆਂ ਤੁਹਾਡੇ ਲਈ ਲਾਭਦਾਇਕ ਹੋ ਸਕਦੀਆਂ ਹਨ, ਜਦੋਂ ਕਿ ਕੁਝ ਤਬਦੀਲੀਆਂ ਤੁਹਾਡੇ ਖਰਚੇ ਨੂੰ ਵਧਾਉਣ ਵਾਲੀਆਂ ਹਨ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ ਤਾਜ਼ੀ ਨੌਕਰੀ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਪੰਜਾਬ ਅਤੇ ਸੈਂਟਰ ਦੀਆਂ ਲੇਟੈਸਟ ਖਬਰਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਐਲਪੀਜੀ ਲਈ ਜ਼ਿਆਦਾ ਪੈਸੇ ਦੇਣੇ ਪੈਣਗੇ। ਸਭ ਤੋਂ ਪਹਿਲਾਂ ਤੇਲ ਕੰਪਨੀਆਂ ਨੇ ਅੱਜ ਉੱਨੀ ਕਿਲੋ ਦੇ ਕਮਰਸ਼ੀਅਲ ਐਲਪੀਜੀ ਸਿਲੰਡਰ ਦੀ ਕੀਮਤ ਵਿੱਚ ਵਾਧਾ ਕੀਤਾ ਹੈ। ਦੇਸ਼ ਦੇ ਸਾਰੇ ਵੱਡੇ ਸ਼ਹਿਰਾਂ ਵਿੱਚ ਅੱਜ ਤੋਂ ਵਪਾਰਿਕ ਰਸੋਈ ਸਿਲੰਡਰ ਉਨਤਾਲੀ ਰੁਪਏ ਮਹਿੰਗੇ ਹੋ ਗਏ ਹਨ। ਹੁਣ ਇਹ ਸਿਲੰਡਰ ਤੁਹਾਨੂੰ ਤੁਹਾਡੇ ਦਿੱਲੀ ਵਿੱਚ ਸੋਲਾਂ ਸੌ ਇਕਾਨਵੇਂ ਰੁਪਏ ਪੰਜਾਹ ਪੈਸੇ, ਕੋਲਕਾਤਾ ਵਿੱਚ ਅਠਾਰਾਂ ਸੌ ਦੋ ਰੁਪਏ, ਮੁੰਬਈ ਵਿੱਚ ਸੋਲਾਂ ਸੌ ਚੁਤਾਲੀ ਰੁਪਏ ਅਤੇ ਚੇਨਈ ਦੇ ਵਿੱਚ ਇਸ ਦੀ ਕੀਮਤ ਅਠਾਰਾਂ ਸੌ ਪਚਵੰਜਾ ਰੁਪਏ ਦੇਣੀ ਹੋਵੇਗੀ। ਇਸ ਤੋਂ ਪਹਿਲਾਂ ਅਗਸਤ ਮਹੀਨੇ ਵਿੱਚ ਉੱਨੀ ਕਿਲੋ ਸਿਲੰਡਰ ਦੀ ਕੀਮਤ ਅੱਠ ਤੋਂ ਨੌ ਰੁਪਏ ਵਾਧਾ ਕੀਤਾ ਗਿਆ ਸੀ। ਮਾਰਚ ਤੋਂ ਘਰੇਲੂ ਤੌਰ ਤੋਂ ਵਰਤੇ ਜਾਣ ਵਾਲੇ ਐਲਪੀਜੀ ਸਿਲੰਡਰ ਦੀ ਕੀਮਤ 'ਚ ਕੋਈ ਬਦਲਾਵ ਨਜ਼ਰ ਨਹੀਂ ਹੋਇਆ ਹੈ। ਹਵਾਈ ਸਫ਼ਰ ਦੇ ਕਿਰਾਏ ਘਟ ਸਕਦੇ ਹਨ। ਹਵਾਈ ਯਾਤਰਾ ਕਰਨ ਵਾਲਿਆਂ ਲਈ ਮਹਾ ਮਹੀਨਾ ਸ਼ੁਭ ਸਾਬਿਤ ਹੋ ਸਕਦਾ ਹੈ। ਤੇਲ ਕੰਪਨੀਆਂ ਨੇ ਅੱਜ ਤੋਂ ਏਟੀਐਫ ਯਾਨੀ ਹਵਾਈਬਾਜ਼ੀ ਈਂਧਨ ਦੀਆਂ ਕੀਮਤਾਂ 'ਚ ਭਾਰੀ ਕਟੌਤੀ ਕਰ ਦਿੱਤੀ ਹੈ। ਹਵਾਈਬਾਜ਼ੀ ਤੇਲ ਦੀਆਂ ਕੰਪਨੀਆਂ ਚਾਰ ਹਜ਼ਾਰ ਚਾਰ ਸੌ ਪਚਾਨਵੇਂ ਰੁਪਏ ਪ੍ਰਤੀ ਕਿਲੋਲੀਟਰ ਘਟਾਈਆਂ ਗਈਆਂ ਹਨ। ਇਸ ਤੋਂ ਬਾਅਦ ਹੁਣ ਦਿੱਲੀ ਵਿੱਚ ਏਟੀਐਫ ਦੀ ਦਰ ਤਰਾਨਵੇਂ ਹਜ਼ਾਰ ਚਾਰ ਸੌ ਅੱਸੀ ਰੁਪਏ ਕਰ ਦਿੱਤੀ ਗਈ ਹੈ। ਇਹ ਹਵਾਈ ਕੰਪਨੀਆਂ ਦੇ ਖਰਚੇ ਘੱਟ ਹੋਣਗੇ। ਰੁਪੇ ਕਾਰਡ ਧਾਰਕਾਂ ਨੂੰ ਮਿਲੇਗਾ ਲਾਭ। ਐਨ ਪੀ ਸੀ ਆਈ ਨੇ ਰੁਪੇ ਕਾਰਡ ਧਾਰਕਾਂ ਲਈ ਬੈਂਕਾਂ ਨੂੰ ਵੱਡੇ ਰਿਵਾਰਡ ਪੁਆਇੰਟ ਤੇ ਲਾਭ ਮਿਲਣਾ ਸਨਮਾਨਿਤ ਨੂੰ ਯਕੀਨੀ ਬਣਾਉਣ ਲਈ ਕਿਹਾ ਹੈ। ਐਨ ਪੀ ਸੀ ਆਈ ਦਾ ਕਹਿਣਾ ਹੈ ਕਿ ਰੁਪੇ ਕ੍ਰੈਡਿਟ ਕਾਰਡ ਰਾਹੀਂ ਯੂ ਪੀ ਆਈ ਲੈਣ ਦੇਣ ਪ੍ਰਾਪਤ ਰਿਵਾਰਡ ਪੁਆਇੰਟ ਹੋਰ ਲੈਣ ਦੇਣ ਦੇ ਮੁਕਾਬਲੇ ਘੱਟ ਸਨ। ਐਨ ਪੀ ਸੀ ਆਈ ਦੇ ਨਵੇਂ ਨੀਤੀ ਨਿਰਦੇਸ਼ ਦੇ ਬਾਅਦ ਅੱਜ ਇੱਕ ਸਤੰਬਰ ਤੋਂ ਰੁਪੇ ਕ੍ਰੈਡਿਟ ਕਾਰਡ ਤੇ ਯੂ ਪੀ ਆਈ ਲੈਣ ਦੇਣ ਕਰਨ ਵਾਲਿਆਂ ਨੂੰ ਵਧੇਰੇ ਰਿਵਾਰਡ ਦਿੱਤੇ ਜਾਣਗੇ। ਰਿਵਾਰਡ ਪੁਆਇੰਟ ਤੇ ਹੋਵੇਗਾ ਨੁਕਸਾਨ। ਇਸ ਮਹੀਨੇ ਕ੍ਰੈਡਿਟ ਕਾਰਡ ਨੂੰ ਲੈ ਕੇ ਹੋਰ ਬਦਲਾਵ ਕੀਤੇ ਗਏ ਹਨ। ਦੇਸ਼ ਦਾ ਸਭ ਤੋਂ ਵੱਡਾ ਪ੍ਰਾਈਵੇਟ ਬੈਂਕ ਐਚ ਡੀ ਐਫ ਸੀ ਅੱਜ ਤੋਂ ਰਿਵਾਰਡ ਪੁਆਇੰਟ ਤੇ ਕੈਂਪ ਸ਼ੁਰੂ ਕਰ ਰਿਹਾ ਹੈ। ਇਹ ਸੀਮਾ ਕ੍ਰੈਡਿਟ ਕਾਰਡ ਰਾਹੀਂ ਉਪਯੋਗਤਾ ਬਿੱਲ ਦੇ ਭੁਗਤਾਨ ਲਈ ਹੈ। ਇਸ ਦਾ ਮਤਲਬ ਹੈ ਕਿ ਅੱਜ ਤੋਂ ਤੁਹਾਨੂੰ H D F C bank credit card ਲੈਣ ਦੇਣ ਜਿਵੇਂ ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਮੋਬਾਈਲ ਰੀਚਾਰਜ ਤੇ ਘੱਟ ਰਿਵਾਰਡ ਮਿਲਣਗੇ। ਬਿੱਲ ਦਾ ਭੁਗਤਾਨ ਕਰਨ ਲਈ ਘੱਟ ਸਮਾਂ ਮਿਲੇਗਾ। ਦੂਜੇ ਪਾਸੇ H D F C first bank ਨੇ ਅੱਜ ਤੋਂ ਆਪਣਾ ਕ੍ਰੈਡਿਟ ਕਾਰਡ ਲਈ ਭੁਗਤਾਨ ਅਨੁਸੂਚੀ ਬਦਲ ਦਿੱਤੀ ਹੈ। ਸਤੰਬਰ ਦੋ ਹਜ਼ਾਰ ਚੌਵੀ ਤੋਂ I D F C first bank credit card ਧਾਰਕਾਂ ਨੂੰ ਬਿੱਲ ਜਨਰੇਟ ਹੋਣ ਤੋਂ ਬਾਅਦ ਭੁਗਤਾਨ ਕਰਨ ਲਈ ਸਿਰਫ ਪੰਦਰਾਂ ਦਿਨ ਮਿਲਣਗੇ। ਪਹਿਲਾਂ ਬਿਜਲੀ ਜਨਰੇਟ ਹੋਣ ਤੋਂ ਬਾਅਦ ਤੈਅ ਕੀਤੇ ਸਮੇਂ 'ਚ ਅਠਾਰਾਂ ਦਿਨ ਲੱਗਦੇ ਸਨ, ਜਦਕਿ ਹੁਣ ਇਸ ਨੂੰ ਘਟਾ ਕੇ ਪੰਦਰਾਂ ਦਿਨਾਂ ਦਾ ਕਰ ਦਿੱਤਾ ਗਿਆ ਹੈ। ਆਧਾਰ ਕਾਰਡ ਨੂੰ ਮੁਫਤ ਅਪਡੇਟ ਕਰਨ ਦਾ ਸਮਾਂ ਵਧਾਇਆ। ਆਧਾਰ card authority U I D A I ਦੇ ਸਾਰੇ ਆਧਾਰ ਕਾਰਡਾਂ ਨੂੰ ਵੱਡੀ ਰਾਹਤ ਦਿੱਤੀ ਹੈ। ਆਧਾਰ ਨੂੰ ਮੁਫਤ ਅਪਡੇਟ ਕਰਨ ਦੀ ਸਮਾਂ ਸੀਮਾ ਚੌਦਾਂ ਸਤੰਬਰ ਤੱਕ ਵਧਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸਾਰੇ ਆਧਾਰ ਕਾਰਡ ਧਾਰਕਾਂ ਨੂੰ ਬਿਨਾਂ ਕੋਈ ਭੁਗਤਾਨ ਕੀਤੇ ਆਪਣੀ ਜਾਣਕਾਰੀ ਅਪਡੇਟ ਕਰਨ ਲਈ ਵਾਧੂ ਸਮਾਂ ਮਿਲ ਰਿਹਾ ਹੈ। ਹੁਣ ਤੁਸੀਂ ਚੌਦਾਂ ਸਤੰਬਰ ਤੱਕ ਇਸ ਦਾ ਲਾਭ ਲੈ ਸਕਦੇ ਹੋ। ਧੋਖਾਧੜੀ ਤੇ ਲੱਗੇਗੀ ਲਗਾਮ। ਅੱਜ ਤੋਂ ਤੇਜ਼ੀ ਨਾਲ ਵੱਧ ਰਹੀ ਧੋਖਾਧੜੀ ਦੇ ਮਾਮਲਿਆਂ ਤੇ ਰੋਕ ਲੱਗਣ ਦੀ ਉਮੀਦ ਹੈ। ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਬਚਾਉਣ ਲਈ ਟਰਾਈ ਨੇ ਫਰਾਡ ਕਾਲਾਂ ਤੇ ਸਪੈਮ ਸੰਦੇਸ਼ ਦੇ ਨਿਯਮ ਵਿੱਚ ਕੁਝ ਬਦਲਾਵ ਕੀਤੇ ਹਨ, ਜੋ ਅੱਜ ਤੋਂ ਲਾਗੂ ਹੋ ਜਾਣਗੇ। ਟੈਲੀਕਮਰਸਿੰਗ ਸੇਵਾਵਾਂ ਅੱਜ ਤੋਂ ਬਲੌਕਚੇਨ ਤੇ ਆਧਾਰਿਤ ਸਿਸਟਮ ਤੇ ਤਬਦੀਲ ਹੋ ਜਾਣਗੀਆਂ। ਇਹ ਕੰਮ ਤੀਹ ਸਤੰਬਰ ਤੱਕ ਮੁਕੰਮਲ ਕਰ ਲਿਆ ਜਾਵੇਗਾ। ਇਹ ਯਕੀਨੀ ਬਣਾਇਆ ਜਾਏਗਾ ਕਿ ਗ੍ਰਾਹਕ ਨੂੰ ਸਪੈਮ ਕਾਲ ਤੇ ਸਪੈਮ ਸੰਦੇਸ਼ ਤੋਂ ਰਾਹਤ ਦਿੱਤੀ ਜਾਵੇਗੀ। ਐਫ ਡੀ ਤੋਂ ਹੋਰ ਕਮਾਈ ਕਰਨ ਦਾ ਆਖਰੀ ਮੌਕਾ। ਇਹ ਮਹੀਨੇ ਲਈ ਤੁਸੀਂ ਵੀ ਮਹੱਤਵਪੂਰਨ ਹੈ ਜੋ ਕਿ ਐਫ ਡੀ ਵਿੱਚ ਨਿਵੇਸ਼ ਕਰਨਾ ਪਸੰਦ ਕਰਦੇ ਹੋ। I D B I bank ਦੀਆਂ ਤਿੰਨ ਸੌ ਦਿਨ, ਤਿੰਨ ਸੌ ਪੈਂਹਠ ਦਿਨ ਤੇ ਚਾਰ ਸੌ ਚੁਤਾਲੀ ਦਿਨ ਦੀ ਵਿਸ਼ੇਸ਼ ਐਫ ਡੀ ਆਈ ਦੀ ਅੰਤਿਮ ਮਿਤੀ ਤੀਹ ਸਤੰਬਰ ਹੈ। ਇੰਡੀਅਨ ਬੈਂਕ ਦੀ ਤਿੰਨ ਸੌ ਤੋਂ ਚਾਰ ਸੌ ਦਿਨ ਨਿਵੇਸ਼ ਐਫ ਡੀ I scheme ਵਿੱਚ ਨਿਵੇਸ਼ ਕਰਨ ਦੀ ਅੰਤਿਮ ਤਰੀਕ ਵੀ ਤੀਹ ਸਤੰਬਰ ਹੈ। ਇਸ ਤੋਂ ਇਲਾਵਾ ਅੰਮ੍ਰਿਤ ਕਲਸ਼ ਸਕੀਮ ਦੇ ਐਮਬ੍ਰਿਸ ਵਿਕ ਐਫ ਡੀ I ਦਾ ਵੀ ਲਾਭ ਤੀਹ ਸਤੰਬਰ ਤੱਕ ਲਿਆ ਜਾ ਸਕਦਾ ਹੈ। ਪਸੰਦੀਦਾ ਕਾਰਡ ਨੈਟਵਰਕ ਚੁਣਨ ਦੀ ਆਜ਼ਾਦੀ। ਇਸ ਮਹੀਨੇ ਦੇ ਕ੍ਰੈਡਿਟ ਕਾਰਡ ਉਪਭੋਗਤਾ ਲਈ ਇੱਕ ਹੋਰ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਹੁਣ ਗ੍ਰਾਹਕ ਆਪਣੀ ਪਸੰਦ ਦਾ ਕਾਰਡ ਨੈਟਵਰਕ ਚੁਣ ਸਕਦੇ ਹੋ। ਬੈਂਕਾਂ ਨੂੰ ਕਿਸੇ ਵੀ ਕਾਰਡ ਨੈਟਵਰਕ ਦੇ ਨਾਲ ਨਿਵੇਕਲੇ ਨੈਟਵਰਕ ਦੀ ਵਰਤੋਂ ਲਈ ਇਨਕਮਿੰਗ ਵਿੱਚ ਦਾਖਲ ਹੋਣ ਦੀ ਮਨਾਹੀ ਹੈ। ਇਹ ਬਾਅਦ ਵਿੱਚ ਛੇ ਸਤੰਬਰ ਤੋਂ ਲਾਗੂ ਹੋ ਰਿਹਾ ਹੈ। ਮੁਤਾਬਕ ਹੁਣ ਤੁਸੀਂ ਮਾਸਟਰਕਾਰਡ, ਵੀਜ਼ਾ ਜਾਂ ਰੁਪੇ ਕਾਰਡ ਵਰਗੇ ਨੈਟਵਰਕਾਂ ਤੋਂ ਆਪਣਾ ਪਸੰਦੀਦਾ ਨੈਟਵਰਕ ਖੁਦ ਚੁਣ ਸਕਦੇ ਹੋ। ਇਹ ਸੀ ਅੱਜ ਦੀਆਂ ਵੱਡੀਆਂ ਤੇ ਖਾਸ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।